ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਫਿਰੋਜ਼ਪੁਰ ਜ਼ਿਲ੍ਹੇ ਦੇ ਪਿੰਡ ਆਲੀਵਾਲ ਦੇ ਵਿੱਚ ਪਹੁੰਚੇ ਹਾਂ, ਜੋ ਕਿ ਮੱਲਾਂਵਾਲ ਤੋਂ ਤਕਰੀਬਨ ਸੱਤ ਅੱਠ ਕਿਲੋਮੀਟਰ ਤੇ ਪਿੰਡ ਆ, ਜੋ ਕਾਫੀ ਹੜ੍ਹਾਂ ਦੀ ਮਾਰ ਦੇ ਵਿੱਚ ਆ ਚੁੱਕਾ। ਇੱਧਰ ਆਪਾਂ ਜ਼ਮੀਨਾਂ ਦੇਖਦੇ ਆ ਪਿੰਡ ਦੀਆਂ, ਤਕਰੀਬਨ ਸਾਰੀਆਂ ਫਸਲਾਂ ਹੀ ਤਬਾਹ ਹੋ ਚੁੱਕੀਆਂ, ਅਜੇ ਵੀ ਪਾਣੀ ਖੜ੍ਹਾ। ਤੇ ਇੱਥੇ ਸਾਡੇ ਬਜ਼ੁਰਗ ਆ, ਕੀ ਨਾਮ ਬਾਪੂ ਜੀ ਤੁਹਾਡਾ?
ਦਰਸ਼ਨ ਸਿੰਘ।
ਦਰਸ਼ਨ ਸਿੰਘ ਜੀ ਆ। ਤਕਰੀਬਨ ਪੌਣੇ ਦੋ ਕਿੱਲੇ ਇਹਨਾਂ ਕੋਲ ਜ਼ਮੀਨ ਦੇ ਆ ਤੇ ਇਹ ਢਾਣੀਆਂ ਦੇ ਵਿੱਚ ਜੋ ਬੈਠੇ ਆ ਲੋਕ, ਤਕਰੀਬਨ ਇੰਨੀ ਕੁ ਜ਼ਮੀਨ ਆ, ਦੋ ਢਾਈ ਤਿੰਨ ਕਿੱਲੇ, ਕਿਸੇ ਕੋਲੇ ਪੌਣਾ ਕਿੱਲਾ, ਅੱਧਾ ਕਿੱਲਾ, ਇੰਨੀ ਕੁ ਜ਼ਮੀਨ ਵਾਲੇ ਲੋਕ ਆ ਸਾਡੇ ਭਰਾ ਇਹ। ਤੇ ਬਾਪੂ ਜੀ, ਕਿੰਨੀ ਜ਼ਮੀਨ ਆ ਤੁਹਾਡੇ ਕੋਲ?
ਸਾਡੇ ਕੋਲ ਪੌਣੇ ਦੋ ਕਿੱਲੇ ਆ ਜੀ।
ਪੌਣੇ ਦੋ ਕਿੱਲੇ। ਤੇ ਮਾਮਲੇ ਤੇ ਵੀ ਲੈਂਦੇ ਸੀ ਕੋਈ?
ਮਾਮਲੇ ਤਿਆਰ ਕਰਨੇ ਲਈ ਜੀ।
ਅੱਛਾ, ਲਈ ਨਹੀਂ। ਤੇ ਕੀ ਬੀਜਿਆ ਸੀ ਤੁਸੀਂ ਜ਼ਮੀਨ ਦੇ ਵਿੱਚ ਜੀ?
ਝੋਨਾ ਲਾਇਆ ਸੀ ਜੀ।
ਤੇ ਉਹ ਸਾਰਾ ਤਬਾਹ ਹੋ ਗਿਆ ਕਿ ਬਚਿਆ ਕੁਛ?
ਤਬਾਹ, ਸਾਰਾ ਸਾਰਾ ਤਬਾਹ ਹੋ ਗਿਆ ਜੀ।
ਅੱਛਾ ਜੀ, ਤੇ ਜੋ ਤੂੜੀ ਵਗੈਰਾ ਤੁਹਾਡੇ ਸੀ, ਕੁੱਪ ਬੰਨੇ ਵੇ?
ਸਭ ਤੂੜੀ ਤਾੜੀ ਸਭ ਗਰਕ ਹੋ ਗਈ, ਲੈ ਗਿਆ ਪਾਣੀ, ਸਭ ਕੁਝ ਲੈ ਗਿਆ।
ਤੇ ਪੱਠੇ, ਪਸ਼ੂਆਂ ਦਾ ਚਾਰਾ ਜੀ? ਤੇ ਫਿਰ ਤੁਹਾਨੂੰ ਕਿੰਨੀ ਕੁ ਮਦਦ ਮਿਲੀ ਆ ਇੱਥੇ ਜਦੋਂ?
ਆਹ ਤੁਹਾਡੇ ਵਰਗੇ ਭਰਾ ਮਦਦ ਕਰਨ ਡਏ ਆ ਜਿਹੜੇ ਆ ਲੈ ਕੇ ਆਉਂਦੇ ਆ ਜੀ, ਸਾਰੇ ਕਰਦੇ ਆ।
ਤੇ ਕੋਈ ਇਹਦੇ ਵਿੱਚੋਂ ਤੁਹਾਨੂੰ ਸਰਕਾਰੀ ਮਦਦ ਹੁਣ ਤੱਕ ਆਈ ਆ ਕਿ ਹਲੇ ਨਹੀਂ ਆਈ ਜੀ?
ਹਾਂਜੀ ਹਾਂਜੀ, ਅੱਜ
ਨਹੀਂ, ਸਾਨੂੰ ਨਹੀਂ ਆਈ।
ਕੋਈ ਸਰਕਾਰ?
ਤੁਸੀਂ ਆਏ ਆ ਜੀ ਆ ਤੂੜੀ ਤੰਦ ਲੈ ਕੇ, ਅਸੀਂ ਤਾਂ ਬੰਨ੍ਹਤੇ ਸੀ,
ਅੱਛਾ ਅੱਛਾ, ਕੋਈ ਜਾਣ ਦੀ
ਬੰਨ ਤੇ।
ਬੰਨ੍ਹਤੇ ਰਹੇ ਆ।
ਮਦਦ ਨਹੀਂ ਆਈ ਅਜੇ ਤੱਕ।
ਹਾਂਜੀ, ਗਾਂਹ ਇੱਧਰ ਲੈ ਕੇ ਆਉਂਦੀ ਨਹੀਂ ਸੀ, ਟਰਾਲੀ ਨਹੀਂ ਆਉਂਦੀ ਪਹਿਲਾਂ।
ਆਉਂਦੀ ਨਹੀਂ ਟਰਾਲੀ।
ਅੱਛਾ, ਹਾਂਜੀ, ਕਿਉਂਕਿ ਇਹ ਖੇਤਾਂ ਦੇ ਵਿੱਚ ਲੱਖ ਲੱਖ ਤੋਂ ਉੱਪਰ ਪਾਣੀ ਸੀਗਾ, ਇੱਧਰ ਤੁਸੀਂ ਦੇਖਦੇ ਆ, ਤੇ ਇੱਧਰ ਟਰਾਲੀਆਂ ਆਉਂਦੀਆਂ ਨਹੀਂ ਸੀ।
ਹਾਂਜੀ, ਆਹ ਹੁਣ ਤੁਸੀਂ ਵੇਖਿਆ ਯਾਰ, ਟਰਾਲੀ ਆਉਂਦੀ ਨਹੀਂ ਸੀ ਪਹਿਲਾਂ ਜੀ।
ਇਹ ਸਾਡੇ ਭਰਾ, ਸਾਡੇ ਬਜ਼ੁਰਗ ਬਾਪੂ ਆ, ਇਹ ਤਕਰੀਬਨ ਮਦਦ ਤੋਂ ਵਾਂਝੇ ਰਹੇ ਆ।
ਹਾਂ
ਤੇ ਬਾਪੂ ਜੀ, ਹੁਣ ਜੋ ਪਸ਼ੂਆਂ ਦੇ
ਹਾਂਜੀ
ਨਹੀਂ, ਅਸੀਂ ਬਾਹਰ ਨਿਕਲ ਗਏ ਹਾਂ, ਪਾਣੀ ਆ ਡਾਡਾ
ਚਾਰੇ ਚੂਰੇ ਬਾਰੇ ਆ, ਜਿਵੇਂ ਪਸ਼ੂ ਬੰਨੇ ਹੋਏ ਆ ਜਾਂ ਤੁਹਾਡੇ ਘਰਾਂ 'ਚ ਵੀ ਹੋਣਗੇ, ਪਸ਼ੂਆਂ ਦਾ ਕੋਈ ਨੁਕਸਾਨ ਹੋਇਆ ਕਿ ਬਚ ਗਏ ਜੀ?
ਹਾਂਜੀ ਹਾਂਜੀ। ਨਹੀਂ ਨਹੀਂ, ਪਸ਼ੂਆਂ ਦਾ ਨੁਕਸਾਨ ਨਹੀਂ ਹੋਇਆ ਜੀ,
ਪਸ਼ੂਆਂ ਦੇ।
ਤੇ ਫਿਰ ਕਿਵੇਂ ਹਰੇ ਮੰਨ ਲੈਣ ਵਾਸਤੇ ਚਾਰੇ ਦਾ ਕੰਮ ਕਿਵੇਂ ਚੱਲਿਆ ਤੁਹਾਡਾ ਜੀ
ਮਹਾਰਾਜ ਦੀ ਕਿਰਪਾ ਨਾਲ ਬਚਾ ਜੀ।
ਇਹ
ਹੁਣ?
ਚਾਰਾ ਬਸ ਇਸ ਤਰ੍ਹਾਂ ਤੁਹਾਡੇ ਵਰਗੇ ਭਰਾ ਹੀ ਆਵੇ ਹੁਣ, ਜਿਵੇਂ ਤੁਸੀਂ ਲੈ ਕੇ ਆਉਂਦੇ ਆ,
ਬੰਨ ਤੇ
ਅੱਛਾ ਅੱਛਾ,
ਬੰਨ ਤੇ ਲੈ ਗਏ ਮਾਲ ਸਾਰਾ।
ਸੰਗਤਾਂ ਹੀ ਕਰਨ ਡੀਆਂ, ਪਾਸੋਂ ਲੈ ਕੇ ਆਉਂਦੇ ਆ।
ਹਾਂ, ਅੱਜ ਸਾਡੇ ਕੁਝ ਵੀਰ ਸੀਗੇ, ਉਹ ਦੇ ਕੇ ਗਏ ਆ, ਚਾਰ ਦੇ ਕੇ ਗਏ ਆ, ਤੂੜੀ ਵੀ ਦੇ ਕੇ ਗਏ ਆ ਇਹਨਾਂ ਵਾਸਤੇ। ਉਹ ਸਾਡੇ ਵੀਰ ਭਰਾ ਜਾ ਰਹੇ ਆ, ਉਹ ਵੀ ਮਦਦ ਵਾਸਤੇ ਆਏ ਆ, ਤਕਰੀਬਨ ਅੱਜ ਹੀ ਪਹੁੰਚੇ ਆ।
ਹਾਂਜੀ ਹਾਂਜੀ ਹਾਂਜੀ।
ਤੇ ਸਾਰੇ ਵੀਰਾਂ ਨੂੰ ਬੇਨਤੀ ਆ। ਬਾਪੂ ਜੀ, ਕੀ ਕਹਿਣਾ ਚਾਹੁੰਦੇ ਆ ਤੁਸੀਂ?
ਬਸ ਇਹੋ ਹੀ ਵੀ ਆ, ਡੰਗਰਾਂ ਵਾਸਤੇ ਚਾਰਾ ਤੂੜੀ ਆਵੇ, ਡੰਗਰਾਂ ਵਾਸਤੇ, ਮਾਲ ਵਾਸਤੇ, ਪੈਣ ਬਿਜਾਈਆਂ ਜਾਣ, ਪੈਲੀਆਂ ਬਿਜਾਈਆਂ ਜਾਣ ਸਾਡੀਆਂ।
ਹਾਂਜੀ, ਇਹ ਬਾਪੂ ਜੀ ਆਂਦੇ ਵੀ ਅਸੀਂ ਫਸਲਾਂ ਬੀਜਣੀਆਂ, ਕਿਉਂਕਿ ਪਹਿਲੀ ਫਸਲ ਤਾਂ ਬੁਰੀ ਤਰ੍ਹਾਂ ਤਬਾਹ ਹੋ ਚੁੱਕੀ ਆ, ਤੇ ਉਹਦੇ ਵਾਸਤੇ ਇਹਨਾਂ ਨੂੰ ਹਾਂਜੀ ਖਾਦਾਂ, ਬੀਜ ਆ ਜਾਂ ਡੀਜ਼ਲ ਦੀ ਲੋੜ ਆ, ਕਿਉਂਕਿ ਭਾਵੇਂ ਸਰਕਾਰਾਂ ਕੁਛ ਕਰਨ ਨਾ ਕਰਨ, ਪਰ ਸਾਡਾ ਹੱਕ ਬਣਦਾ ਵੀ ਅਸੀਂ ਆਪਦੇ ਭਰਾਵਾਂ ਦੇ ਨਾਲ ਖੜ੍ਹੀਏ, ਕਿਉਂਕਿ ਪੰਜਾਬ ਦੇ ਇਹ ਵਡੱਪਣ ਰਿਹਾ ਕਿ ਜਦੋਂ ਵੀ ਕਿਸੇ 'ਤੇ ਬਿਪਤਾ ਪਈ ਆ, ਉਸ ਪਾਰਟੀ ਬਾਜ਼ੀਆਂ ਭੁੱਲ ਕੇ ਸਾਰੇ ਮਤਭੇਦ ਭੁਲਾ ਕੇ ਇੱਕ ਥਾਂ ਇਕੱਠੇ ਹੁੰਦੇ ਰਹੇ ਆ।
ਹਾਂਜੀ, ਕਣਕਾਂ ਬੀਜੀਆਂ ਜਾਣ, ਕੋਈ ਬੀਜ ਭੱਤਾ ਦਿੱਤਾ ਜਾਵੇ, ਖਾਦਾਂ ਦਿੱਤੀਆਂ ਜਾਣ, ਸੁਪਰ ਖੜੀਏ। ਹਾਂਜੀ ਹਾਂਜੀ।
ਅਤੇ ਆਪਾਂ ਇਸੇ ਤਰ੍ਹਾਂ ਮੇਰੀ ਐਨ ਆਰ ਆਈ ਵੀਰਾਂ ਨੂੰ ਵੀ ਬੇਨਤੀ ਆ, ਅਤੇ ਬਾਕੀ ਜੋ ਇਲਾਕੇ ਹੜ੍ਹਾਂ ਦੀ ਮਾਰ ਤੋਂ ਬਚ ਗਏ ਆ, ਵਾਹਿਗੁਰੂ ਦੀ ਕਿਰਪਾ ਰਹੀ ਆ ਉਹਨਾਂ 'ਤੇ, ਉਹਨਾਂ ਨੂੰ ਵੀ ਬੇਨਤੀ ਆ ਵੀ ਆਪਾਂ ਆਪਣੇ ਭਰਾਵਾਂ ਦੀ ਬਾਂਹ ਫੜੀਏ ਅਤੇ ਆਪਣੇ ਨਾਲ ਆਪਾਂ ਆਪਣੇ ਭਰਾਵਾਂ ਨੂੰ ਖੜ੍ਹੇ ਕਰੀਏ। ਅੱਜ ਅਸੀਂ ਭਾਰਤੀ ਕਿਸਾਨ ਯੂਨੀਅਨ ਖੋਸਾ ਇਕਾਈ ਆਲਮਵਾਲਾ ਕਲਾਂ ਵੱਲੋਂ ਕੁਛ ਰਾਹਤ ਕਾਰਜ ਲੈ ਕੇ ਆਏ ਸੀ, ਇਹਨਾਂ ਵਾਸਤੇ ਕੁਛ ਮਦਦ ਉਹ ਕੀਤੀ ਆ। ਬਾਕੀ ਸਾਰੇ ਬਲਾਕਾਂ ਦੀਆਂ ਇਕਾਈਆਂ ਨੂੰ ਵੀ ਕਿਹਾ ਕਿ ਇੱਕ ਤਰਤੀਬਵਾਰ ਢੰਗ ਦੇ ਨਾਲ ਇਹਨਾਂ ਲੋਕਾਂ ਦੀ ਮਦਦ ਕੀਤੀ ਜਾਵੇ। ਸਾਰਾ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਆਓ ਆਪਾਂ ਰਲ ਮਿਲ ਕੇ ਆਪਣੇ ਭਰਾਵਾਂ ਦੀ ਬਾਂਹ ਫੜੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।